ਪੰਜਾਬ ਵਿੱਚ ਹੁਣ ਤੱਕ ਬਹੁਤ ਸਾਰੇ ਇਲਾਕਿਆਂ ਵਿੱਚ ਭਾਵੇਂ ਪਾਣੀ ਘੱਟ ਹੋਇਆ ਹੈ, ਪਰ ਖਤਰਾ ਹੋਰ ਵੱਧਦਾ ਜਾ ਰਿਹਾ ਹੈ। ਮਰੇ ਹੋਏ ਪਸ਼ੂਆਂ ਅਤੇ ਹੋਰ ਕਾਰਨਾਂ ਕਰਕੇ ਬਿਮਾਰੀਆਂ ਦਾ ਖਤਰਾ ਪੈਦਾ ਹੋ ਗਿਆ ਹੈ। ਹੁਣ ਤੱਕ ਪੰਜਾਬ ਅੰਦਰ 45 ਤੋਂ ਵੱਧ ਮੌਤਾਂ ਹੋ ਚੁੱਕੀਆਂ ਹਨ। 4 ਲੱਖ ਏਕੜ ਜ਼ਮੀਨ ਬਿਲਕੁਲ ਬਰਬਾਦ ਹੋ ਗਈ ਹੈ। ਪਰ ਇਸ ਦੇ ਨਾਲ ਹੀ ਸਰਕਾਰ ਭਾਵੇਂ ਕੋਈ ਵੀ ਹੋਵੇ, ਪੰਜਾਬ ਨੂੰ ਸ਼ੱਕ ਦੀ ਨਜ਼ਰ ਨਾਲ ਹੀ ਵੇਖਦੀ ਹੈ। ਹਰ ਸਮੇਂ ਪੰਜਾਬ ਨਾਲ ਸਾਜ਼ਿਸ਼ਾਂ ਕੀਤੀਆਂ ਜਾਂਦੀਆਂ ਹਨ। ਫਿਰ ਭਾਵੇਂ 84 ਹੋਵੇ, ਭਾਵੇਂ 88 ਹੋਵੇ, ਭਾਵੇਂ 2023 ਹੋਵੇ, ਭਾਵੇਂ 2025 ਹੋਵੇ, ਪੰਜਾਬ ਨੂੰ ਖਤਮ ਕਰਨ ਦੀਆਂ ਸਕੀਮਾਂ ਬਣਾਈਆਂ ਜਾਂਦੀਆਂ ਰਹਿੰਦੀਆਂ ਹਨ। ਅੱਜ ਪੰਜਾਬ ਜਿਸ ਹਾਲਾਤ ਵਿੱਚ ਹੈ, ਇਹ ਹੜ੍ਹ ਕੁਦਰਤੀ ਨਹੀਂ ਹਨ, ਮੈਨ ਮੇਡ ਹਨ। ਜਾਣਬੁੱਝ ਕੇ ਪਾਣੀ ਦਾ ਲੈਵਲ ਵੱਧ ਰੱਖਿਆ ਗਿਆ। ਇਸ ਤੋਂ ਪਹਿਲਾਂ ਰੋਸਟਰ ਵੀ ਨਹੀਂ ਮੇਨਟੇਨ ਕੀਤਾ ਗਿਆ। ਪਾਣੀ ਇਕੱਠਾ ਕੀਤਾ ਗਿਆ, ਜਿਸ ਨੂੰ ਪੰਜਾਬ ਉੱਪਰ ਇੱਕ ਐਟਮ ਬੰਬ ਦੀ ਤਰ੍ਹਾਂ ਸਿੱਟਿਆ ਗਿਆ। ਭਾਖੜਾ ਦੇ ਸਾਰੇ ਗੇਟ ਖੋਲ੍ਹ ਰੱਖੇ ਗਏ ਸਨ। ਇਸ ਨੇ ਪੰਜਾਬ ਦੇ 2000 ਤੋਂ ਵੱਧ ਪਿੰਡਾਂ ਨੂੰ ਕੁਝ ਸਮੇਂ ਵਿੱਚ ਹੀ ਆਪਣੀ ਚਪੇਟ ਵਿੱਚ ਲੈ ਲਿਆ। BBMB ਵੱਲੋਂ ਕੋਈ ਪੂਰਵ ਚੇਤਾਵਨੀ ਨਹੀਂ ਦਿੱਤੀ ਗਈ ਕਿ ਕੋਈ ਆਪਣਾ ਸਮਾਨ ਚੁੱਕ ਲਵੇ। ਸਰਕਾਰਾਂ ਦੀ ਸਾਜ਼ਿਸ਼ ਦਾ ਸ਼ਿਕਾਰ ਹੋਏ ਭੋਲੇ ਭਾਲੇ ਪੰਜਾਬ ਵਾਸੀ। ਪੰਜਾਬ ਟੁੱਟਿਆ ਜ਼ਰੂਰ ਹੈ, ਪਰ ਹਾਰਿਆ ਨਹੀਂ ਹੈ।